ਗੁਰਦਾਸਪੁਰ ਦੇ ਪਿੰਡ ਕੋਠੇ ਵਿੱਚ ਇੱਕ ਮੁੰਡੇ ਵੱਲੋਂ ਆਪਣੇ ਸੱਸ ਦੇ ਨਾਲ ਮਾਰਕੁਟਾਈ ਕੀਤੀ ਗਈ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਮੀਡੀਅਮ ਜਾਣਕਾਰੀ ਦਿੰਦੇ ਹੋਏ ਬਜ਼ੁਰਗ ਸੱਸ ਮਹਿਲਾ ਗੁਰਵਚਨ ਕੌਰ ਨੇ ਦੋਸ਼ ਲਾਉਂਦੇ ਹੋਏ ਕਿਹਾ ਕਿ ਉਸ ਦਾ ਪਤੀ ਰਿਟਾਇਰ ਬੀਪੀਓ ਸੀਜੀਐਸ ਦੀ 4 ਮਹੀਨੇ ਪਹਿਲਾਂ ਮੌਤ ਹੋ ਚੁੱਕੀ ਹੈ ਮੇਰੀ ਨੂੰਹ ਹਰਜੀਤ ਕੌਰ ਕਾਫੀ ਸਮੇਂ ਤੋਂ ਉਸ ਨੂੰ ਲਾਲਚ ਮਾਰ ਕਟਾਈ ਕਰਦੀ ਆ ਰਹੀ ਹੈ ਕਈ ਵੀਡੀਓ ਉਸਦੇ ਪੁੱਤਰੇ ਚੜਤ ਸਿੰਘ ਬਣਾਵਾਈਆਂ ਗਿਆ ਹਨ ਵਿਭਗ ਮੈਨ ਨੇ ਦੱਸਿਆ ਕਿ ਇਹ ਨੂੰ ਉਸਦੇ بیٹے ਨੂੰ ਵੀ ਤੰਗ ਪ੍ਰੇਸ਼ਾਨ ਕਰਦੀ ਆ ਰਹੀ ਹੈ ਤੇ ਕਹਿੰਦੀ ਹੈ ਕਿ ਸਾਰੀ ਜਾਇਦਾਦ ਉਸਦੇ ਨਾਂ ਕੀਤੀ ਜਾਵੇ ਬੀਤੇ ਐਤਵਾਰ ਵੀ ਉਸਦੀ ਨੂੰਹ ਵੱਲੋਂ ਉਸ ਨਾਲ ਗਾਲੀ ਗਲੋਚ ਕੀਤੀ ਜਾ ਰਹੀ ਸੀ ਜਦੋਂ ਉਸਨੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੀ ਨੂੰਹ ਉਸ ਪਰਫੋਮਾ ਲੈ ਕੇ ਉਸ ਦਾ ਫੋਨ ਖੋਲਿਆ ਅਤੇ ਉਸ ਨਾਲ ਮਾਰਕਟਾਈ ਕੀਤੀ ਜਿਸ ਦੀ ਵੀਡੀਓ ਉਸ ਦੇ ਪੋਤਰੇ ਵੱਲੋਂ ਬਣਾਈ ਗਈ ਅਤੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ ਪਰ ਪੁਲਿਸ ਨੇ ਉਸ ਨੂੰ ਵਾਰਨਿੰਗ ਦੇ ਕੇ ਸੁਰਸਵਾਈ ਕਰਵਾ ਦਿੱਤੀ ਇਸ ਮੌਕੇ ਤੇ ਵੀਡੀਓ ਬਣਾਉਣ ਵਾਲੇ ਇਸ ਸਪਿਰਤ ਮੈਲਾ ਦੇ ਪੋਤਰੇ ਚੜਤਵੀਰ ਸਿੰਘ ਨੇ ਦੱਸਿਆ ਕਿ ਉਸ ਦੀ ਮਾਂ ਜਿਸ ਦਾ ਨਾਮ ਹਰਜੀਤ ਕੌਰ ਹੈ ਉਹ ਸ਼ਰਾਬ ਪੀਣ ਦੀ ਆਦੀ ਹੈ ਤੇ ਸ਼ਰਾਬ ਪੀ ਕੇ ਅਕਸਰ ਹੀ ਮੇਰੀ ਦਾਦੀ ਮਾਂ ਦੀ ਪਟਾਈ ਕਰਦੀ ਹੈ ਉਸ ਦਿਨ ਵੀ ਉਹ ਮੇਰੀ ਦਾਦੀ ਦੀ ਪਟਾਈ ਕਰ ਰਹੀ ਸੀ ਅਤੇ ਮੈਂ ਵੀਡੀਓ ਬਣਾਇਆ ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਪਰ ਪੁਲਿਸ ਦੀ ਦੀ ਪਟਾਈ ਕਰ ਰਹੀ ਸੀ ਅਤੇ ਮੈਂ ਵੀਡੀਓ ਬਣਾਇਆ ਸਾਰਾ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਪਰ ਪੁਲਿਸ ਨੇ ਉਸ ਨੂੰ ਵਾਰਨਿੰਗ ਦੇ ਕੇ ਛੱਡ ਦਿੱ ਮੈਂ ਚੜ੍ਹਤਬੀਰ ਸਿੰਘ ਤੇ ਮੇਰੇ ਦਾਦੀ ਮੇਰੇ ਦਾਦੀ ਨੇ ਜਿਨ੍ਹਾਂ ਨਾਲ ਮੇਰੀ ਮਮਾ ਨੇ ਮਾਰਕਟਾਈ ਕੀਤੀ ਹੈ ਤੇ ਮਾਰਕਟਾਈ ਪਹਿਲੀ ਵਾਰ ਨਹੀਂ ਹੋਈ ਇਹ ਅੱਗੇ ਵੀ ਬਹੁਤ ਵਾਰ ਮਮਾ ਨੇ ਮਾਰਕਟਾਈ ਕੀਤੀ ਦੀ ਆ ਦਾਦੀ ਨਾਲ ਮੇਰੇ ਨਾਲ ਵੀ ਕੀਤੀ ਆ ਪਾਪਾ ਨਾਲ ਵੀ ਚਲੋ ਮਾਰਕਟਾਈ ਕਰਦੇ ਨੇ ਤੇ ਉਹ ਸ਼ਰਾਬ ਪਿੰਦੇ ਨੇ ਮਮਾ ਤੇ ਮੈਨੂੰ ਲੱਗਦਾ ਕਿ ਉਹ ਮੈਡੀਕਲ ਨਸ਼ਾ ਵੀ ਕੋਈ ਨਾ ਕੋਈ ਕਰਦੇ ਹੋਣਗੇ ਜ਼ਰੂਰ ਕਰਦੇ ਹੋਣਗੇ ਤੇ ਐ ਦਾ ਕਿ ਉਹ ਨਸ਼ੇ ਵਿੱਚ ਕੁਝ ਵੀ ਕਰਦੇ ਆ ਮਾਰਕਟਾਈ ਕਰਦੇ ਗਾਲਾਂ ਕੱਢਦੇ ਆ ਤੇ ਉਸ ਦਿਨ ਕੀ ਹੋਇਆ ਹੀਗਾ ਮਮਾ ਨਾਲ ਗਾਣਾ ਕੱਢਦੇ ਸੀ ਦਾਦੀ ਨੂੰ ਗਾਲਾਂ ਕੱਢਦੇ ਸੀ ਤੇ ਦਾਦੀ ਨੇ ਆਪਣੇ ਫੋਨ ਤੇ ਵੀਡੀਓ ਬਣਾ ਲਈ ਮਮਾ ਦੀ ਵੀਡੀਓ ਬਣਾਈ ਤੇ ਮੰਮਾ ਨੇ ਵੇਖ ਲਿਆ ਕਿ ਦਾਦੀ ਨੇ ਮੇਰੀ ਵੀਡੀਓ ਬਣਾ ਲਈ ਆ ਫਿਰ ਮੰਮਾ ਨਾ ਦਾਦੀ ਦਾ ਫੋਨ ਖੋਣ ਆਗੇ ਤੇ ਮਾਰਕਟਾਈ ਕਰਨੀ ਸ਼ਾਰਟ ਕਰਤੀ ਦਾਦੀ ਨਾਲ ਉਹਨੇ ਮੈਂ ਦਾਦੀ ਦੀਆਂ ਚੀਕਾਂ ਦੀ ਆਵਾਜ਼ ਸੁਣੀ ਤੇ ਮੈਂ ਆਉਂਦੇ ਆਉਂਦੇ ਨੇ ਵੀਡੀਓ ਔਨ ਕਰ ਲਈ ਕਿ ਮਾਰਕਟਾਈ ਮੰਮਾ ਕਰੰਦੀ ਆ ਤੇ ਮੈਂ ਵੀਡੀਓ ਬਣਾ ਲੈਣਾ ਕਿ ਤਾਂਕਿ ਜੇ ਮੰਮਾ ਕਹਿੰਦੀ ਮੰਮਾ ਨਾ ਸਾਨੂੰ ਡੌਂਡੀ ਦਮਗਾਉਂਦੀ ਆ ਕਿ ਮੈਂ ਗੱਡੀ ਥੱਲੇ ਆਏਣਾ ਵਾ ਤੇ ਤੁਹਾਡਾ ਨਾਲ ਆ ਦੇਣਾ ਵਾ ਈ ਮੇਰਾ ਬੰਦਾ ਹੀ ਸਾਦੋ ਐਦਾਂ ਨਹੀਂ ਗੱਲਾਂ ਕਰਦੀ ਆ ਪ੍ਰਾਪਰਟੀ ਮਗਰ ਮੰਗਦੀ ਆ ਕਿ ਮੈਨੂੰ ਪ੍ਰਾਪਰਟੀ ਦੋ ਤੇ ਦਾਦੀ ਨੂੰ ਵੀ ਡਰਾਉਂਦੀ ਤੇ ਮੰਗਉਂਦੀ ਆ ਤੇ ਉਸ ਦਿਨ ਫਿਰ ਇਹੀ ਗੱਲੋਂ ਮੈਂ ਵੀਡੀਓ ਬਣਾ ਲਈ ਮਮਾ ਦੀ ਕਿ ਮੇਰੇ ਕੋ ਦਾਦੀ ਜਿਹੜੀ ਆ ਕਿ ਅਹੀਂ ਜੇ ਐਦਾਂ ਹੀ ਕਿਤੇ ਗੱਲ ਕਰਾਂਗੇ ਉਹ ਗੱਲ ਕਿਸੇ ਨੇ ਮੰਨੀ ਨਹੀਂ ਜਿੰਨਾਂ ਤੇ ਸਾਡੇ ਕੋਈ ਪ੍ਰੂਫ ਨਾ ਹੋਏਗਾ ਇਸ ਕਰਕੇ ਮੈਂ ਵੀਡੀਓ ਬਣਾਈ ਸੀ ਕਿ ਐ ਵੀਡੀਓ ਹੋਰ ਵੀ ਮੇਰੇ ਕੋ ਬਹੁਤ ਵੀਡੀਓ ਪਈਆਂ ਨੇ ਮਮਾ ਕੀ ਮਮਾ ਧੱਕੇ ਨਾਲ ਪਾਪਾ ਨੂੰ ਸ਼ਰਾਬ ਵੀ ਪਿਉਂਦੇ ਆ ਤੇ ਮਮਾ ਪਾਪਾ ਨੂੰ ਤੰਗ ਕਰਦੇ ਆ ਕਹਿੰਦੇ ਆ ਕਿ ਤੂੰ ਆਪਣੀ ਪ੍ਰਾਪਰਟੀ ਕਿਉਂ ਨਹੀਂ ਮੰਗਦਾ ਆਪਣੇ ਹਿੱਸਾ ਕਿਉਂ ਨਹੀਂ ਮੰਗਦਾ ਮਤਲਬ ਇਹੋ ਜੀਆਂ ਚਾਲਾਂ ਮਮਾ ਖੇਡਦੇ ਆ ਤੇ ਮੇਰੇ ਖਿਲਾਫ ਵੀ ਉਹ ਮਮਾ ਨੇ ਕੋਈ 10 15 ਦਿਨ ਹੋ ਗਏ ਆ ਤੇ ਬਠਾਣੇ ਮੇਰੀ ਕੰਪਲੇਨਟ ਕੀਤੀ ਸੀਗੀ ਮੈਨੂੰ ਫੋਨ ਆਇਆ ਹੈ ਬਠਾਣੇ ਤੋਂ ਤੇ ਮੈਨੂੰ ਕਹਿੰਦੇ ਪਏ ਸਾਰੇ ਕਿ ਤੂੰ ਵੀਡੀਓ ਬਣਾਈਆਂ ਪਰ ਤੂੰ ਰੋਕਿਆ ਕਿਉਂ ਨਹੀਂ ਮੈਂ ਇਸੇ ਗਲੋਣੀ ਰੋਕਿਆ ਕਿ ਮੇਰੀ ਕੰਪਲੇਂਟ ਮਮਾ ਨਾਲ ਮਤਲਬ ਕਿ ਮੇਰਾ ਦੁਬਾਰਾ ਜਿਹੜੀ ਕੰਪਲੇਂਟ ਆ ਕਰਨਾ ਦੇਵੇ ਮੇਰੀ ਤੇ ਮੈਨੂੰ ਨਾਲ ਮਤਲਬ ਕਿ ਪ੍ਰੈਸ਼ਰ ਪਾਏ ਕਿ ਤੂੰ ਮੈਨੂੰ ਮਾਰਿਆ ਕੁੱਟਿਆ ਵਾ ਜਾਣ ਕੇ ਝੂਠ ਨਾਲ ਬੋਲੇ ਇਸ ਕਰਕੇ ਮੈਂ ਵੀਡੀਓ ਬਣਾਈ ਕਿ ਸਾਡੇ ਕੋਲ ਕੋਈ ਪ੍ਰੂਫ ਹੋ ਜੇ ਤੇ ਗੱਲ ਇਹ ਆ ਕਿ ਜੋ ਦਦੀਨਾ ਹੋਇਆ ਬਹੁਤ ਮਾੜਾ ਹੋਇਆ ਤੇ ਇਹਦੀ ਬੰਦੀਪ ਕਾਰਵਾਈ ਮਮਾ ਨਾਲ ਹੋਣੀ ਚਾਹੀਦੀ ਮਮਾ ਨੂੰ ਕੰਪਲੇਂਟ ਕੀਤੀ ਹਾਂਜੀ ਕੰਪਲੇਂਟ ਕੀਤੀ ਹੈਗੀ ਤੇ ਗੱਲ ਹੀ ਹੈ ਕਿ ਜਦ ਤਨ ਕੰਪਲੇਨਟ ਕਰਨੀ ਜਦ ਤਨ ਅਸੀਂ ਗਏ ਆ ਨਾ ਸਾਡੇ ਸਾਹਮਣੇ ਵੀ ਐਸਐਚਓ ਸਾਹਿਬ ਨੂੰ ਬਹੁਤ ਬੁਰਾ ਬੋਲਦੀ ਸੀਗੀ ਐਸਐਚਓ ਸਾਹਿਬ ਨਾਲ ਵੀ ਉਹ ਆਰਗੂਮੈਂਟ ਕਰਦੀ ਪਈ ਹੈਗੀ ਕਿ ਤੁਹਾਨੂੰ ਕਿਤੇ ਹੀ ਮੈਨੂੰ ਥਾਣੇ ਲੈਣਤਾ ਵਾ ਤੇ ਮੈਨੂੰ ਵੀ ਐਸਐਚਓ ਸਰ ਸਾਹਮਣੇ ਮੈਨੂੰ ਗਾਲਾਂ ਕੱਢਦੀ ਪਈ ਸੀ ਦਾਦੀ ਨੂੰ ਵੀ ਗਾਲਾਂ ਕੱਢਦੀ ਪਈ ਹੈਗੀ ਉੱਥੇ ਮੌਕੇ ਤੇ ਲੇਡੀ ਕਨਸਟੇਬਲ ਨੇ ਛਿੜਕਾਂ ਵੀ ਮਾਰੀਆਂ ਪਰ ਉਹ ਘਰ ਆ ਕੇ ਨਾ ਮਤਲਬ ਉਹਨਾਂ ਨੂੰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਹੀ ਜੋ ਕੀਤਾ ਕਰ ਲਿਆ ਹੁਣ ਕਹਿੰਦੀ ਮੈਂ ਕਰਕੇ ਦੱਸਾਂਗੀ ਤੁਹਾਨੂੰ ਥਾਣਿਆਂ 'ਚ ਕਿਦਾਂ ਜਾਈਦਾ ਤੁਹਾਨੂੰ ਮੈਂ ਦੱਸਾਂਗੀ ਮਤਲਬ ਉਲਟਾ ਥਾਣੇ ਜਾ ਕੇ ਉਹਨਾਂ ਨੂੰ ਮਹਿਸੂਸ ਨਹੀਂ ਹੋਇਆ ਆਪਣੀ ਗਲਤੀ ਮਹਿਸੂਸ ਨਹੀਂ ਹੋਈ ਉਹਨਾਂ ਨੇ ਉਲਟਾ ਦਿਖਾਇਆ ਕਿ ਮੈਂ ਕਿਸੇ ਰੋ ਡਰਦੀਆਂ ਨਹੀਂ ਨੀਗੀ ਕਿ ਮੈਂ ਉਹ ਕੰਮ ਫੇਰ ਕਰਾਂਗੀ ਤੇ ਐਸਐਸਓ ਸਰ ਨੇ ਇਹੀ ਲਿਖਵਾਇਆ ਸੀ ਉਹਨਾਂ ਕੋਲ ਲਿਖਾਇਆ ਸੀਗਾ ਕਿ ਨਾ ਤੂੰ ਸ਼ਰਾਬ ਪੀਏਂਗੀ ਨਾ ਤੂੰ ਘਰੇ ਕਲੇਸ਼ ਕਰੇਂਗੀ ਤੇ ਗਾਲਾਂ ਗੁਲਾ ਨਹੀਂ ਕੱਢੇਂਗੀ ਨਾ ਦਦੀ ਵੱਲ ਜਾਏਂਗੀ ਪਰ ਉਹ ਕਹਾਂਦੇ ਆਂ ਹੀ ਫਿਰ ਉਹਨੇ ਉਹੀ ਕੰਮ ਸਟਾਰਟ ਕੀਤੇ ਗਾਲਾਂ ਵੀ ਕੱਢੀਆਂ ਮੈਨੂੰ ਤੇ ਐ ਵੀ ਫਿਰ ਉਹੀ ਗੱਲ ਕੀਤੀ ਕਿ ਮੈਂ ਨਹੀਂ ਹਟਣਾ ਮੈਂ ਜੋ ਕਰਨਾ ਮੈਂ ਕਰਨਾ ਹੀ ਕਰਨਾ। ਤੁਹਾਡੇ ਰਾਜੀਨਾਮਾ ਹੋ ਗਿਆ। ਰਾਜੀਨਾਮਾ ਹਾਂਜੀ ਰਾਜੀਨਾਮਾ ਇਹ ਕਹਿ ਲੋ ਜਾਂ ਵਾਰਨਿੰਗ ਦੇ ਕੇ ਵਾਰਨਿੰਗ ਦਿੱਤੀ ਉਹਨੂੰ ਚੰਗੀ ਤਰ੍ਹਾਂ ਕਿ ਤੂੰ ਅੱਗੇ ਤੋਂ ਇਹ ਕੰਮ ਨਾ ਕਰੀ ਨਹੀਂ ਤੇ ਨੈਕਸਟ ਟਾਈਮ ਤੇਰੇ ਤੇ ਬੰਦੀ ਕਾਰਵਾਈ ਸਖਤ ਹੋਏਗੀ। ਉੱਠੀ ਜਾਂਦੇ। ਨਹੀਂ ਚਾਹੁੰਦੇ ਕਿ ਚਲੋ ਸੀ ਦੋ ਦਿਨਾਂ ਦੇ ਮਾੜਾ ਹੋਇਆ ਤੇ ਕਾਰਵਾਈ ਹੋਣੀ ਚਾਹੀਦੀ ਮਮਾ ਤੇ ਉਹਦੇ ਭਜਨ ਕੋਰ ਨਾ ਆਇਆ ਮੇਰਾ ਹਾਂ ਤੇ ਮੈਨੂੰ ਨਾ ਆਉਂਦੀ ਜਾਂਦੀ ਗਾਲਾਂ ਕੱਢੇ ਬੜੀ ਬਹੁਤ ਕੁਝ ਦਲਦਾ ਮੰਦਾ ਬੋਲਦੀ ਸੀ ਬਹੁਤ ਜ਼ਿਆਦਾ ਮਾੜਾ ਤੇ ਮੈਂ ਇਹਦੀ ਨਾ ਵੀਡੀਓ ਲੱਗਪੀ ਬਣਾਉਣ ਮੈਂ ਚੱਲ ਮੈਂ ਕੋਈ ਮੰਨਦਾ ਤੇ ਹੈ ਨਹੀਂ ਕਿ ਸਾਰੇ ਸੁਣਦੇ ਨਹੀਂ ਸਾਰੇ ਸੁਣਦੇ ਨੇ ਵੀ ਜੋ ਵੀ ਮਾੜਾ ਚੰਗਾ ਜੀ ਬੋਲਣ ਲਈ ਹੈ ਤੇ ਮੈਂ ਫਿਰ ਵੀ ਇਹ ਨਾ ਮੈਂ ਚੱਲ ਮੈਂ ਵੀਡੀਓ ਬਣਾ ਹੀ ਲੈਣੀ ਹੈ ਇਹਦੀ ਇਹ ਫੋਨ ਫੋਨ ਆਗੇ 1/3 ਇਹ ਮੇਰੇ ਕੋਲੋਂ ਫੋਨ ਫੋਨ ਆ ਗਈ ਤੇ ਨਾਲ ਹੀ ਮੈਂ ਫੋਨ ਦਿੰਦੀ ਨਹੀਂ ਤੇ ਇਹ ਮਿਲਕਰ ਮਾਰਨਾ ਸ਼ੁਰੂ ਕਰ ਦਿੰਦਾ ਇਹਨੂੰ ਬਟ ਆਈ ਇਹ ਨਾ ਮੈਨੂੰ ਤੰਗ ਕਰਦੀ ਆ ਬਰਾ ਹੋਏ ਕੰਮ ਜਿਆਦਾ ਤ ਵੀ ਆਦੀ ਤੇ ਮੇਰੇ ਮੇਰੇ ਨਾਲ ਲਗਾ ਦੇ ਕੀ ਪਤਾ ਹੁਣ ਬਰਾ ਹੋਏ ਨਾ ਕੀ ਚਲਦੀਆਂ ਨੇ ਆਪਸ ਵਿੱਚ ਦੋਆਂ ਜੀਆਂ ਨੇ ਦੋਆਂ ਜੀਆਂ ਨੇ ਕੀ ਚਲਦੀਆਂ ਨੇ ਕੀ ਉਹਨੂੰ ਸਮਝਾਉਣਾ ਚਾਹੁੰਦੀ ਐ ਤੇ ਕੀ ਉਹ ਨਹੀਂ ਮੰਨਦਾ ਤੇ ਫਿਰ ਮਾਰ ਕਟਾਈ ਹੁੰਦੀ ਇਹਨਾਂ ਦੀ ਸ਼ਰਾਬ ਸ਼ਰਾਬ ਬੜੀ ਪੀਂਦੀ ਸ਼ਰਾਬ ਪਿੰਦੀ ਪੀ ਇਹਦਾ ਮੁੰਡਾ ਵੀ ਲੈਂਦਾ ਮੁੰਡਾ ਵੀ ਪਿੰਦਾ ਹਾਂ ਕੁੜੀਆਂ ਵੀ ਪੜੀਆਂ ਲਿਖੀਆਂ ਨੇ ਜਵਾਈ ਵੀ ਚੰਗੇ ਨੇ ਬਸ ਆਿਆਂ ਨੂੰ ਨਹੀਂ ਪਸੰਦ ਕਰਦੀ ਕਿਸੇ ਨੂੰ ਨਹੀਂ ਬਹੁਤ ਮਤਲਬੀ ਉਹਨਾਂ ਨੇ ਵੀ ਮਾਰਕਟਾਈ ਤੇ ਬਹੁਤ ਮਾੜਾ ਬੋਲਦੀ ਐਦਾਂ ਹੀ ਵੀ ਕੀ ਲੈਣ ਆਗੀਆਂ ਨੇ ਪ੍ਰਾਪਰਟੀ ਪਿੱਛੇ ਹੀ ਪਹਿਲਾਂ ਵੀ ਤੱਕੇ ਤੁਕੇ ਮਾਰਦੀ ਰਹੀ ਆ ਗਾਲਾਂ ਕੱਢਣੀਆਂ ਤੱਕੇ ਮਾਰਨੇ ਤੇ ਰੋਟੀ ਜੋਰਨਾ ਬਣਵਾਉਣੀ ਚੱਲ ਰੋਟੀ ਤਾਂ ਮੇਰਾ ਫਰਜ਼ ਹੀ ਵੀ ਚੱਲਣਾ ਮੈਂ ਬੇਰੇ ਬੱਚੇ ਤੇ ਮੈਂ ਬਣਾ ਹੀ ਦਿੰਨੀ ਆ ਰੋਟੀ ਬਾਵਾ ਸੜੀਆਂ ਆਵੇ ਰੋਟੀਆਂ ਹੀ ਪਕਾ ਪਕਾ ਕੇ ਗੁਲਸਦੇਵ ਜੋ ਵੀ ਕੀਤਾ ਉਹਨਾਂ ਨੇ ਆਪਣੇ ਹਿਸਾਬ ਨਾਲ ਚੰਗਾ ਹੀ ਕੀਤਾ ਹੋਵੇਗਾ ਪਰ ਮੇਰੇ ਮਨਪਸੰਦ ਨਹੀਂ ਗੱਲ ਆਈ ਉਹਨਾਂ ਨੇ ਚੰਗਾ ਹੀ ਕੀਤਾ ਹੈ ਉਹਨਾਂ ਨੇ ਰਾਜੀ ਨਵਾ ਕਰਕੇ ਤੋਂ ਉਹਨਾਂ ਨੇ ਕਹਿ ਤਾਇਆ ਵੀ ਜੇ ਮਾੜਾ ਚੰਗਾ ਬੋਲੇਗੀ ਜਾ ਕੇ ਘਰ ਤੇ ਫਿਰ ਉਸੇ ਵੇਲੇ ਦੀ ਫਿਰ ਫਿਰ ਕਾਰਵਾਈ ਕਰਾਂਗੇ ਤੂੰ ਇੰਸਾਨ ਨੂੰ ਦੱਸ ਦਿਓ ਬਸ ਕਹਾਂ ਕਿ ਮੈਨੂੰ ਤਾਂ ਕੁਝ ਨਹੀਂ ਕਿਹਾ ਆ ਮੁੰਡੇ ਨੂੰ ਕੁਝ ਕਹਿੰਦੀ ਇਨਸਾਫ ਤੇ ਚਾਉਣੀ ਆ ਨਾ ਮੈਂ ਵੀ ਮਤਲਬ ਕਿ ਅੱਗੇ ਤੋਂ ਬਿਲਕੁਲ ਕੁਝ ਨਾ ਕਰੇ ਜੇ ਚੰਗੇ ਢੰਗ ਨਾਲ ਬਸਣਾ ਤਾਂ ਬਸੇ ਤੇ ਜੇ ਨਹੀਂ ਨਹੀਂ ਬਸ ਸਕਦੀ ਤਾਂ ਫਿਰ ਜਾਵੇ ਜਿੱਤੇ ਤਨ ਦਬਾ ਹੋਏ ਸਾਡੀ ਖਲਾਸੀ ਕਰੇ